ਇਹ ਖਬਰ
ਉਹਨੂੰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਬੰਦੇ ਨੂੰ ਡਿਸਮਿਸ ਕਰਕੇ ਉਹਨੂੰ ਜੇਲ੍ਹ 'ਚ ਨਹੀਂ ਜਾਂਦਾ ਹੈਗਾ ਜੀ, ਅਸੀਂ ਓਨਾ ਚਿਰ ਸਸਕਾਰ ਨਹੀਂ ਕਰਨਾ, ਭਾਵੇਂ ਮਹੀਨਾ ਲੱਗ ਜੇ, 20 ਦਿਨ ਲੱਗ ਜੇ। ਅਸੀਂ ਤਾਂ ਹੁਣ ਹੀ ਪੱਟੇ ਹੀ ਪਏ ਆ।
ਜੇਲ੍ਹ 'ਚ ਉਹ ਜ਼ਿਆਦਾ ਬਿਮਾਰ ਹੋਇਆ ਤੇ ਉੱਥੋਂ ਦੇ ਪ੍ਰਸ਼ਾਸਨ ਨੇ ਉਹਦਾ ਇਲਾਜ ਨਹੀਂ ਕੀਤਾ ਜੀ। ਅਗਰ ਉਹ ਜ਼ਿਆਦਾ ਬਿਮਾਰ ਸੀ, ਉਹਨੂੰ ਬਾਹਰ ਹਸਪਤਾਲ ਦਾਖਲ ਕਰਾਉਣਾ ਚਾਹੀਦਾ ਸੀਗਾ। ਇਹ ਜਿਹੜਾ ਜੇਲ੍ਹ ਪ੍ਰਸ਼ਾਸਨ ਦੀ ਨਲਾਇਕੀ ਹੈ ਜੀ।
ਤੇ ਸਾਨੂੰ ਇਹਨਾਂ ਨੇ ਮੁਲਾਜ਼ਮਾਂ ਨੇ, ਜਦੋਂ ਅਸੀਂ ਉੱਥੋਂ ਆਏ, ਮੁਲਾਜ਼ਮਾਂ ਨੇ ਨਾਲ ਮੋਟਰਸਾਈਕਲ ਦੇ ਉੱਤੇ ਰਖਾਤਾ। ਸਾਨੂੰ ਤਾਂ ਨਹੀਂ ਇਹ ਗੱਲ ਬਾਰੇ ਪਤਾ ਸੀ, ਤਾਂ ਤੱਤੀ ਪੱਟੀ ਸਾਨੂੰ ਤਾਂ ਸਾਰੇ ਸਾਡੇ ਹੋਸ਼ ਮਾਰੇ ਗਏ ਸੀਗੇ। ਉੱਥੇ ਲਿਜਾ ਕੇ ਅਸੀਂ ਜਦੋਂ ਨਾਲ ਦੀ ਨਾਲ ਹੀ ਅੰਦਰ ਗਏ ਤੇ ਅੰਦਰ ਜਾਂ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹ ਤਾਂ ਡੈੱਡ ਬੋਡੀ ਹੈ ਜੀ, ਇਹ ਤਾਂ ਪਹਿਲਾਂ ਹੀ ਖਤਮ ਹੈ। ਸਾਨੂੰ ਬਸ ਕੁਛ ਨਹੀਂ ਇਹਨਾਂ ਨੇ ਦੱਸਿਆ ਪੁੱਛਿਆ, ਸਾਨੂੰ ਐਂਡ ਤੇ ਡੈੱਡ ਬੋਡੀ ਮਿਲੀ ਹੈ ਜੀ। ਸਾਡੇ ਤਾਂ ਸਾਰੇ ਹੀ ਦੋਸ਼ੀ ਹੈ ਜੀ। ਇਹਨਾਂ ਨੂੰ ਪਤਾ ਕਿ ਅਸੀਂ ਜਾਂ ਕੋਈ ਐਂਬੂਲੈਂਸ ਦੀ ਸਹਾਇਤਾ ਦੇਣੀ ਆ ਕਿ ਬੰਦਾ ਹੁਣ ਜ਼ਿਆਦਾ ਡਿੱਗਿਆ ਪਿਆ ਵੀ ਇਹ ਚੱਕ ਕੇ ਅੰਦਰ ਵੀ ਲਿਜਾ ਸਕਦੀ, ਅੰਦਰ ਕਿਹੜਾ ਹਸਪਤਾਲ ਹੈ ਨਹੀਂ ਸੀਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਅੱਜ ਕੱਲ੍ਹ ਹਿਰਾਸਤੀ ਮੌਤਾਂ ਦਾ ਮਾਮਲਾ ਲਗਾਤਾਰ ਗਰਮਾ ਰਿਹਾ ਹੈ। ਹਜੇ ਗੋਨਿਆਣਾ ਸੀਆਈਏ ਸਟਾਫ ਵਾਲਾ ਮਾਮਲਾ ਠੰਡਾ ਨਹੀਂ ਪਿਆ ਤੇ ਇੱਕ ਫਰੀਦਕੋਟ ਜੇਲ੍ਹ ਵਿੱਚ ਹੋਈ ਭੇਦ ਭਰੇ ਹਾਲਾਤ ਵਿੱਚ ਮੌਤ ਨੂੰ ਲੈ ਕੇ ਮਾਮਲਾ ਗੰਭੀਰ ਹੋਣ ਲੱਗਾ ਹੈ। ਮਾਮਲਾ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਜਿਉਣ ਵਾਲਾ ਦਾ, ਜਿੱਥੇ ਕਿ ਪੰਜਗਰਾਈਂ ਚੌਂਕੀ ਪੁਲਿਸ ਨੇ ਜਿਉਣ ਵਾਲਾ ਪਿੰਡ ਦੇ ਬਲਵਿੰਦਰ ਸਿੰਘ ਨੂੰ ਸ਼ਰਾਬ ਦੇ ਕੇਸ ਦੇ ਵਿੱਚ ਫੜਿਆ ਸੀ ਤੇ ਉਸ ਨੂੰ ਫੜ ਕੇ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਜੇਲ੍ਹ ਭੇਜ ਦਿੱਤਾ। ਜੇਲ੍ਹ ਦੇ ਵਿੱਚ ਉਹ 11 ਦਿਨ ਰਿਹਾ ਤੇ ਉਸ ਦੀ ਜ਼ਮਾਨਤ ਹੋਈ। ਜਿਸ ਦਿਨ ਜ਼ਮਾਨਤ ਹੁੰਦੀ ਆ, ਪਰਿਵਾਰ ਉਸ ਨੂੰ ਲੈਣ ਜਾਂਦਾ ਤੇ ਉਸ ਨੂੰ ਬਸ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਉੱਥੋਂ ਲਿਆਂਦਾ ਜਾਂਦਾ ਤੇ ਜਦੋਂ ਉੱਥੋਂ ਲਿਆ ਕੇ ਸਿੱਧਾ ਮੈਡੀਕਲ ਵਿੱਚ ਲੈ ਕੇ ਜਾਂਦੇ ਆ, ਜਿਹੜੀ ਉਹਦੀ ਹਾਲਾਤ ਸੀਗੇ, ਉਸ ਹਾਲਾਤ ਨੂੰ ਘਰੇ ਲਿਜਾਣ ਦੀ ਬਜਾਏ ਹਸਪਤਾਲ ਲਿਜਾਣਾ ਬਿਹਤਰ ਸਮਝਿਆ ਉਹਨਾਂ ਨੇ। ਤੇ ਜਦੋਂ ਉਸ ਨੂੰ ਮੈਡੀਕਲ ਲਿਜਾਇਆ ਜਾਂਦਾ ਤਾਂ ਉੱਥੇ ਡਾਕਟਰ ਉਸ ਨੂੰ ਐਲਾਨ ਦਿੰਦੇ ਆ ਕਿ ਇਸ ਦੀ ਮੌਤ ਹੋ ਚੁੱਕੀ ਆ। ਹੁਣ ਮਸਲਾ ਇਹ ਆ ਕਿ 11 ਦਿਨ ਜੇ ਜੇਲ੍ਹ ਦੇ ਵਿੱਚ ਉਸ ਦੇ ਹਾਲਾਤ ਇਸ ਤਰ੍ਹਾਂ ਦੇ ਸੀ ਤਾਂ ਜੇਲ੍ਹ ਵਾਲਿਆਂ ਨੇ ਪਰਿਵਾਰ ਨੂੰ ਸੂਚਿਤ ਕਿਉਂ ਨਹੀਂ ਕੀਤਾ, ਕਿਸੇ ਹਸਪਤਾਲ ਦੇ ਵਿੱਚ ਬਾਹਰ ਭਰਤੀ ਕਿਉਂ ਨਹੀਂ ਕਰਾਇਆ? ਤੇ ਹਿਰਾਸਤੀ ਮੌਤ ਕਾਰਨ, ਜੇਲ੍ਹ ਦੀ ਮੌਤ ਕਾਰਨ ਹੁਣ ਇਸ ਮਾਮਲੇ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਸੈਸ਼ਨ ਜੱਜ ਵੀ ਇਸ ਮਾਮਲੇ ਦੀ ਜਾਂਚ ਕਰ ਰਹੇ ਆ, ਪਰ ਪਰਿਵਾਰ ਵਾਲੇ ਇਸ ਮਾਮਲੇ ਦੇ ਵਿੱਚ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਆ ਤੇ ਉਹਨਾਂ ਨੇ ਇਸ ਦਾ ਸੰਸਕਾਰ ਕਰਨ ਤੋਂ ਇਨਕਾਰ ਕੀਤਾ ਹੋਇਆ ਹੈ। ਪਰਿਵਾਰ ਦੇ ਹੱਕ ਵਿੱਚ ਹੁਣ ਕਈ ਜਥੇਬੰਦੀਆਂ ਵੀ ਆਈਆਂ ਤੇ ਅੱਜ ਤੋਂ ਧਰਨਾ ਵੀ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ।
ਬਲਵਿੰਦਰ ਸਿੰਘ ਜੀ, ਮੇਰਾ ਭਾਈ ਸੀਗਾ ਬਲਵਿੰਦਰ ਸਿੰਘ ਜੀ। ਇਹ ਪਿੰਡ ਜੌਨ ਵਾਲਾ ਦੇ ਵਿੱਚ ਸੀਗਾ ਜੀ। ਇਹਨੂੰ ਬਸ ਪੁਲਿਸ ਫੜ ਕੇ ਲੈ ਗਈ ਜੀ ਚੌਂਕੀ ਪੰਜਗਰਾਈਂ ਜੀ। ਤੇ ਉਹਨਾਂ ਨੇ ਬਸ ਇੱਕ ਦਿਨ ਰੱਖਿਆ ਤੇ ਦੂਜੇ ਦਿਨ ਇਹ ਇੱਥੇ ਲਿਆਂਦਾ ਜੀ, ਇਹਨਾਂ ਨੇ ਆਪਣੇ ਜੇਲ੍ਹ ਦੇ ਵਿੱਚ ਜਮ੍ਹਾਂ ਕਰਾਤੇ ਜੀ। ਤੇ ਉਹ ਯਾਨੀ ਕਿ ਜਦੋਂ ਉੱਥੇ ਜਮ੍ਹਾਂ ਕਰਾਤੇ ਜੀ, ਉਦੋਂ ਬਾਅਦ ਦੇ ਵਿੱਚ ਅਸੀਂ 26 ਤਰੀਕ ਨੂੰ ਜ਼ਮਾਨਤ ਹੁੰਦੀ ਹੈ ਜੀ। ਜ਼ਮਾਨਤ ਹੋਣ ਤੇ ਅਸੀਂ ਬਾਹਰ ਡਿੱਕੀ ਜਾਂਦੇ। ਇੱਕ ਬੰਦਾ ਸਾਡਾ ਬਾਹਰ ਆ ਗਿਆ ਜੀ, ਦੂਜਾ ਬੰਦਾ ਬਾਹਰ ਨਹੀਂ ਆਇਆ। ਦੂਜੇ ਹੁਣ ਕਈ ਹੁਣ ਬੰਦੇ ਬਾਹਰ ਆਈ ਜਾਂਦੇ ਆ, ਅਸੀਂ ਦੇਖੀ ਜਾਂਦੇ ਆ ਵੀ ਸਾਡਾ ਬੰਦਾ ਨਹੀਂ ਬਾਹਰ ਆਉਂਦਾ। ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਬੰਦਿਆਂ ਨੂੰ ਪੁੱਛਦੇ ਆ ਕਿ ਸਾਡਾ ਬੰਦਾ ਇੱਕ ਅੰਦਰ ਸੀਗਾ, ਢਿੱਲਾ ਸੀਗਾ, ਤੇ ਉਹ ਕਾਹਤੋਂ ਨਹੀਂ? ਉਹ ਕਹਿੰਦੇ ਵੀ ਉਹ ਤਾਂ ਜੇਲ੍ਹ ਦੇ ਅੰਦਰ ਹੀ ਡਿੱਗਿਆ ਪਿਆ ਜੀ। ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜੇ ਗੇਟ ਦੇ ਉੱਤੇ ਇਹਨਾਂ ਨੂੰ ਪੁੱਛ ਗਿੱਛ ਕਰਦੇ ਵੀ ਸਾਡਾ ਬੰਦਾ, ਸਾਨੂੰ ਬਾਹਰੋਂ ਪਤਾ ਲੱਗਿਆ ਬੰਦਾ ਡਿੱਗਿਆ ਹੋਇਆ ਉੱਥੇ ਅੰਦਰ ਹੀ, ਤੇ ਸਾਨੂੰ ਮਿਲਣ ਦਿੱਤਾ ਜਾਵੇ ਜਾਂ ਕੁਛ ਨਾ ਕੁਛ ਸਾਡੀ ਸਹਾਇਤਾ ਕਰੋ। ਉਹ ਕਹਿੰਦੇ ਕਿ ਤੁਸੀਂ ਅਸੀਂ ਆਪੇ ਸਾਡੀ ਵੀ ਅਸੀਂ ਦੇਖਾਂਗੇ, ਸਾਡੀ ਜ਼ਿੰਮੇਵਾਰੀ ਫੁੱਲ ਆ ਕਿ ਅਸੀਂ ਦੇਖਦੇ ਹਾਂ। ਉਹਨਾਂ ਨੇ ਮੁੜ ਕੇ ਆਪਣੇ ਮੁਲਾਜ਼ਮ ਭੇਜੇ। ਉਹਨਾਂ ਨੇ ਮੁਲਾਜ਼ਮ ਜਦੋਂ ਗਏ, ਉਹ ਕਹਿੰਦੇ ਵੀ ਵਾਕਈ ਠੰਡਾ ਸਰੀਰ ਆ। ਮੁੜ ਕੇ ਉਹ ਮੁੰਡਾ ਜਿਹੜਾ ਸੀਗਾ ਨਾਲ ਦਾ, ਉਹ ਜੇਲ੍ਹ ਕੱਟ ਕੇ ਆਇਆ ਸੀਗਾ, ਉਹਨੂੰ ਕਹਿੰਦੇ ਕਿ ਤੂੰ ਅੰਦਰ ਨਹੀਂ ਜਾ ਸਕਦਾ, ਫਿਰ ਤੈਨੂੰ ਅੰਦਰੋਂ ਵਾਪਸ ਨਹੀਂ ਆਉਣ ਦੇਣਾ ਅਸੀਂ। ਤੇ ਕਹਿੰਦੇ ਘਰ ਦਾ ਮੈਂਬਰ ਹੈਗਾ, ਬੁਲਾਓ। ਉਹਨੇ ਫਿਰ ਉਹ ਮੁੰਡੇ ਨੇ ਮੈਨੂੰ ਆਵਾਜ਼ ਮਾਰੀ। ਫਿਰ ਜਦੋਂ ਮੈਂ ਗਿਆ ਉੱਥੇ ਅੰਦਰ ਜਾ ਕੇ ਜਦੋਂ ਦੇਖਿਆ ਤੇ ਉਹ ਐਂ ਸਧਾਰਨ ਹੀ ਪਿਆ ਸੀਗਾ ਜੀ, ਜਿਵੇਂ ਬੰਦਾ ਵੈਸੇ ਹੀ ਪਿਆ ਹੁੰਦਾ, ਤੇ ਪਿੰਡਾ ਬਿਲਕੁਲ ਠੰਡਾ ਸੀ ਉਹਦਾ ਹੀ। ਤੇ ਮੁੜ ਕੇ ਜਦੋਂ ਠੰਡਾ ਪਿੰਡਾ ਹੀ, ਫਿਰ ਮੈਂ ਮੁਲਾਜ਼ਮਾਂ ਨੂੰ ਮੈਂ ਕਿਹਾ ਵੀ ਸਾਡੇ ਬੰਦਾ ਜ਼ਿਆਦਾ ਸੀਰੀਅਸ ਆ, ਬਿਲਕੁਲ ਠੰਡਾ ਹੋਇਆ ਪਿਆ, ਤੁਸੀਂ ਸਾਡੀ ਸਹਾਇਤਾ ਕਰੋ। ਤੇ ਉਹਨਾਂ ਨੇ ਫਿਰ ਮੁਲਾਜ਼ਮ ਜਿਹੜੇ ਸੀ ਉਹਨਾਂ ਨੂੰ ਆਵਾਜ਼ ਦਿੱਤੀ, ਉਹ ਕਹਿੰਦੇ ਵੀ ਦੇਖੋ ਚੈੱਕ ਕਰੋ। ਮੁਲਾਜ਼ਮਾਂ ਨੇ ਹੱਥ ਲਾ ਕੇ ਵੇਖਿਆ, ਉਹ ਕਹਿੰਦੇ ਵੀ ਵਾਕਈ ਸਹੀ ਆ, ਸੀਰੀਅਸ ਜ਼ਿਆਦੇ ਆ। ਤੇ ਕਹਾਣੀ ਖਤਮ ਹੀ ਸੀ, ਡੈੱਡ ਬੋਡੀ ਉਦੋਂ ਹੀ ਸੀਗੀ, ਮਾੜੇ ਮੋਟੇ ਸਾਹ ਸੀਗੇ। ਤੇ ਸਾਨੂੰ ਇਹਨਾਂ ਨੇ ਮੁਲਾਜ਼ਮਾਂ ਨੇ ਜਦੋਂ ਅਸੀਂ ਉੱਥੋਂ ਆਏ, ਮੁਲਾਜ਼ਮਾਂ ਨੇ ਨਾਲ ਮੋਟਰਸਾਈਕਲ ਦੇ ਉੱਤੇ ਰਖਾਤਾ। ਸਾਨੂੰ ਤਾਂ ਨਹੀਂ ਇਹ ਗੱਲ ਬਾਰੇ ਪਤਾ ਸੀ, ਤਾਂ ਤੱਤੀ ਪੱਟੀ ਸਾਨੂੰ ਤਾਂ ਸਾਰੇ ਸਾਡੇ ਹੋਸ਼ ਮਾਰੇ ਗਏ ਸੀਗੇ। ਇਹਨਾਂ ਨੂੰ ਪਤਾ ਕਿ ਅਸੀਂ ਜਾਂ ਕੋਈ ਐਂਬੂਲੈਂਸ ਦੀ ਸਹਾਇਤਾ ਦੇਣੀ ਆ ਕਿ ਬੰਦਾ ਹੁਣ ਜ਼ਿਆਦਾ ਡਿੱਗਿਆ ਪਿਆ ਵੀ ਇਹ ਚੱਕ ਕੇ ਅੰਦਰ ਵੀ ਲਿਜਾ ਸਕਦੀ, ਅੰਦਰ ਕਿਹੜਾ ਹਸਪਤਾਲ ਹੈ ਨਹੀਂ ਸੀਗੇ। ਸਾਨੂੰ ਕੋਈ ਇਹਨਾਂ ਦੇ ਉੱਤੋਂ ਕੋਈ ਸਹਾਇਤਾ ਨਹੀਂ ਮਿਲੀਗੀ, ਸਾਨੂੰ ਡੈੱਡ ਬੋਡੀ ਮਿਲੀ ਆ ਜੀ ਬੰਦੇ ਦੀ। ਜਦੋਂ ਉਸ ਤੋਂ ਬਾਅਦ ਵਿੱਚ ਕਹਿੰਦੇ ਤੁਸੀਂ ਛੇਤੀ ਛੇਤੀ ਦਵਾਈ ਲੈ ਲਓ, ਇੱਥੋਂ ਬਾਹਰੋਂ ਲੈ ਲਓ। ਅਸੀਂ ਕਿਹਾ ਵੀ ਬਾਹਰ ਹੁਣ ਕਿਹੜਾ ਖੁੱਲ੍ਹੇਗਾ ਜੀ, ਹਸਪੀਟਲ ਜਾ ਵੜੇ ਜੀ ਸਰਕਾਰੀ। ਉੱਥੇ ਲੈ ਕੇ ਗਏ, ਉੱਥੇ ਲਿਜਾ ਕੇ ਅਸੀਂ ਜਦੋਂ ਨਾਲ ਦੀ ਨਾਲ ਹੀ ਅੰਦਰ ਗਏ ਤੇ ਅੰਦਰ ਜਾਂ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹ ਤਾਂ ਡੈੱਡ ਬੋਡੀ ਹੈ ਜੀ, ਇਹ ਤਾਂ ਪਹਿਲਾਂ ਹੀ ਖਤਮ ਆ। ਤੇ ਅਸੀਂ ਕਿਹਾ ਚਲੋ ਫਿਰ ਵੀ ਸਾਨੂੰ ਇੰਨਾ ਦਿਮਾਗ ਨਹੀਂ ਕੰਮ ਕੀਤਾ, ਤੱਤੀ ਫੱਟੀ ਕਿ ਸਾਨੂੰ ਦੇ ਦਿਓ। ਕਹਿੰਦੇ ਵੀ ਅਸੀਂ ਨਹੀਂ ਦੇ ਸਕਦੇ ਕਿ ਹੁਣ ਇਹਦੀ ਜਾਂਚ ਕਰਾਂਗੇ, ਇਹਦਾ ਮੁਲਾਜ਼ਾ ਕਰਾਂਗੇ, ਫਿਰ ਉਹ ਤੋਂ ਬਾਅਦ ਦੇ ਵਿੱਚ ਮਿਲੂਗੀ ਲਾਸ਼। ਅਸੀਂ ਉੱਥੇ ਜਮ੍ਹਾਂ ਕਰਾ ਕੇ ਪਿੰਡ ਉੱਠ ਗਏ ਹਾਂ ਜੀ। ਤੇ ਜਿਹੜਾ ਹੁਣ ਨਾਲ ਦਾ ਮੁੰਡਾ, ਉਹ ਤੋਂ ਪੁੱਛ ਗਿੱਛ ਕੀਤੀ, ਉਹ ਕਹਿੰਦਾ ਕਿ ਜਦੋਂ ਇਹ ਉੱਥੇ ਜਮ੍ਹਾਂ ਕਰਵਾਇਆ ਸੀਗਾ ਜਾ ਕੇ, ਉੱਥੇ ਮਾੜਾ ਮੋਟਾ ਨੇ ਰੋਟੀ ਖਾਧੀ, ਉਹ ਵੀ ਬਾਹਰ ਆ ਗਈ, ਦੂਜੇ ਦਿਨ ਖਾਧੀ, ਉਹ ਵੀ ਬਾਹਰ ਆ ਗਈ। ਨਾ ਸਾਨੂੰ ਜੇਲ੍ਹ ਵਾਲੇ ਅੰਦਰੋਂ ਦੱਸਿਆ ਕਿ ਬੰਦਾ ਬਾਹਲਾ ਢਿੱਲਾ ਜੀ, ਤੇ ਸਾਨੂੰ ਬਸ ਕੁਛ ਨਹੀਂ ਇਹਨਾਂ ਨੇ ਦੱਸਿਆ ਪੁੱਛਿਆ, ਸਾਨੂੰ ਐਂਡ ਤੇ ਡੈੱਡ ਬੋਡੀ ਮਿਲੀ ਹੈ ਜੀ। ਸਾਡੇ ਤਾਂ ਸਾਰੇ ਹੀ ਦੋਸ਼ੀ ਹੈ ਜੀ।
ਕਿੰਨੇ ਦਿਨ ਜੇਲ੍ਹ ਚ ਰਹੇ?
ਇਹ 11 ਦਿਨ ਰਹੇ। 15 ਤਰੀਕ ਨੂੰ ਇਹਨਾਂ ਨੇ ਫੜਿਆ ਜੀ, 16 ਨੂੰ ਜਮ੍ਹਾਂ ਕਰਾਤਾ ਜੀ, 26 ਤਰੀਕ ਨੂੰ ਇਹ ਜਿਹੜਾ ਹੈਗਾ ਜ਼ਮਾਨਤ ਹੁੰਦੀ ਹੈ ਜੀ।
ਹੁਣ ਕੀ ਫੈਸਲਾ ਕੀਤਾ ਤੁਸੀਂ ਪਰਿਵਾਰ ਨੇ?
ਅਸੀਂ ਫੈਸਲਾ ਇਹ ਕੀਤਾ ਜੀ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡਾ ਬੰਦਾ ਵਧੀਆ ਗਿਆ ਸੀਗਾ, ਕੁੱਟ ਮਾਰ ਕੇ ਜੋ ਵੀ ਕਿਸੇ ਨੇ ਵੀ ਕੀਤਾ, ਅਸੀਂ ਇਹ ਕਹਿੰਦੇ ਆ ਕਿ ਉਹ ਬੰਦੇ ਦੇ ਬਣਦੀ ਕਾਰਵਾਈ ਕੀਤੀ ਜਾਵੇ। ਉਹਦਾ ਕੋਈ ਵੀ ਆ ਮੁਲਾਜ਼ਮਾਂ 'ਚ ਕੋਈ ਕੁਛ ਵੀ ਆ ਜੀ, ਜਾਂ ਜੇਲ੍ਹ ਦੇ ਅੰਦਰ ਆ, ਉਹਨੂੰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਬੰਦੇ ਨੂੰ ਡਿਸਮਿਸ ਕਰਕੇ ਉਹਨੂੰ ਜੇਲ੍ਹ 'ਚ ਨਹੀਂ ਜਾਂਦਾ ਗਾ ਜੀ, ਅਸੀਂ ਓਨਾ ਚਿਰ ਸਸਕਾਰ ਨਹੀਂ ਕਰਨਾ, ਭਾਵੇਂ ਮਹੀਨਾ ਲੱਗ ਜੇ, 20 ਦਿਨ ਲੱਗ ਜੇ। ਅਸੀਂ ਤਾਂ ਹੁਣ ਹੀ ਪੱਟੇ ਹੀ ਪਏ ਆ। ਉਹਦੇ ਬੱਚੇ ਆ ਦੋ, ਘਰ ਵਾਲੀ ਆ, ਘਰ ਵਾਲੀ ਵੀ ਐਕਸੀਡੈਂਟ ਹੋਇਆ ਜੀ, ਬੱਚੇ ਆ ਉਹ ਵੀ ਢਿੱਲੇ ਮਿੱਸੇ ਰਹਿੰਦੇ ਜੀ। ਤੇ ਸਾਡਾ ਇਸ ਵਕਤ ਯਾਨੀ ਕਿ ਘਰ ਪੂਰਾ ਪੱਟਿਆ ਸੀ, ਓਨਾ ਚਿਰ ਸਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਇਹ ਘਟਨਾ ਜੀ, ਇਹਦਾ ਬਲਵਿੰਦਰ ਸਿੰਘ ਜਿਹੜਾ ਇਹਨਾਂ ਦੇ ਪਰਿਵਾਰ ਦਾ ਮੈਂਬਰ ਸੀਗਾ ਜੀ, ਉਹਨੂੰ ਪੁਲਿਸ ਨੇ ਜਿਹੜਾ ਸ਼ਰਾਬ ਦੇ ਕੇਸ 'ਚ ਜਿਹੜੇ ਅੰਦਰ ਲੈ ਗਏ ਸੀ ਤੇ ਉਹਦੇ ਕੁੱਟਮਾਰ ਵੀ ਕੀਤੀ, ਫਿਰ ਬਾਅਦ 'ਚ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ 'ਚ ਉਹ ਜ਼ਿਆਦਾ ਬਿਮਾਰ ਹੋਇਆ ਤੇ ਉੱਥੋਂ ਦੇ ਪ੍ਰਸ਼ਾਸਨ ਨੇ ਉਹਦਾ ਇਲਾਜ ਨਹੀਂ ਕੀਤਾ ਜੀ। ਅਗਰ ਉਹ ਜ਼ਿਆਦਾ ਬਿਮਾਰ ਸੀ, ਉਹਨੂੰ ਬਾਹਰ ਹਸਪਤਾਲ ਦਾਖਲ ਕਰਾਉਣਾ ਚਾਹੀਦਾ ਸੀਗਾ। ਇਹ ਜਿਹੜਾ ਜੇਲ੍ਹ ਪ੍ਰਸ਼ਾਸਨ ਦੀ ਨਲਾਇਕੀ ਹੈ ਜੀ, ਉਹਨਾਂ ਨੇ ਉਹਦਾ ਸਹੀ ਟਰੀਟਮੈਂਟ ਨਹੀਂ ਕੀਤਾ, ਜਿਹਦੇ ਕਾਰਨ ਉਹਦੀ ਮੌਤ ਹੋਈ ਹੈ। ਤੇ ਪਰਿਵਾਰ ਦੀ ਮੰਗ ਇਹੀ ਹੈ ਜੀ, ਓਨਾ ਟਾਈਮ ਜਿੰਨਾ ਟਾਈਮ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਅਸੀਂ ਜਿਹੜਾ ਸਸਕਾਰ ਨਹੀਂ ਕਰਨਾ ਗਾ। ਤੇ ਸਾਡੀ ਇਹੀ ਮੰਗ ਆ ਕਿ ਜਲਦ ਤੋਂ ਜਲਦ ਇਹ 'ਤੇ ਕੋਈ ਕਾਰਵਾਈ ਹੋਵੇ ਤੇ ਜਿਹੜਾ ਦੋਸ਼ੀਆਂ ਨੂੰ ਫੜਿਆ ਜਾਵੇ।
ਜੇਲ੍ਹ ਅਧਿਕਾਰੀਆਂ ਨੇ ਪਰਿਵਾਰ ਨੂੰ ਦੱਸਿਆ ਹੀ ਨਹੀਂ ਕੁਛ ਜਿੰਨਾ ਚਿਰ ਰਿਹਾ?
ਨਹੀਂ ਜੀ, ਇਹ ਪਰਿਵਾਰ ਨਾਲ ਗੱਲ ਹੀ ਨਹੀਂ ਕਰਾਈ, ਨਾ ਕੋਈ ਮੁਲਾਕਾਤ ਹੋਈ ਹੈ ਜੀ। ਤੇ ਬਸ ਜਦੋਂ ਇਹ ਜ਼ਮਾਨਤ ਜਿੱਦੇ ਹੋਈ, ਉਹਦੇ ਅੰਦਰੋਂ ਮਰੇ ਹੋਏ ਡੈੱਡ ਬੋਡੀ ਚੱਕ ਕੇ ਲਿਆਏ।
ਉਹਨੂੰ ਜਿੰਨਾ